ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਹਰਮੀਤ ਪਠਾਨ ਮਾਜਰਾ। ਮੇਰਾ ਵੀਡੀਓ ਪਾਉਣ ਨੂੰ ਜੀ ਨਹੀਂ ਸੀ ਕਰਦਾ, ਜਿੰਨੀ ਮੇਰੇ ਪਰਿਵਾਰ ਨੂੰ ਤੰਗੀ ਦਿੱਤੀ ਜਾ ਰਹੀ ਆ। ਕਸੂਰ ਮੇਰਾ ਕੀ ਆ ਵੀ ਮੈਂ ਸਿਰਫ ਪੰਜਾਬ ਦੀ ਗੱਲ ਕੀਤੀ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ। ਅੱਜ ਹੜ੍ਹਾਂ ਦੇ ਵਿੱਚ ਸਾਡਾ ਸਾਰਾ ਪੰਜਾਬ ਰੁੜ੍ਹ ਗਿਆ। ਉਹਦੀ ਗੱਲ ਕੀਤੀ ਵੀ ਇਹ ਕ੍ਰਿਸ਼ਨ ਕੁਮਾਰ ਦਾ ਕਸੂਰ ਆ ਵੀ ਸਾਡੇ ਹਲਕੇ ਦੇ ਵਿੱਚ ਵੀ ਪਾਣੀ ਆਉਂਦਾ ਤੇ ਉੱਥੇ ਵੀ ਜਿਹੜੇ ਲੋਕ ਮਰੇ ਉਹ ਕ੍ਰਿਸ਼ਨ ਕੁਮਾਰ ਦੀ ਬਦੌਲਤ ਮਿਲਿਆ। ਉਹਦੀ ਮੈਨੂੰ ਸਜ਼ਾ ਕੀ ਮਿਲ ਰਹੀ ਆ? ਪਹਿਲੋਂ ਮੇਰੇ ਤੇ 376 ਦਾ ਪਰਚਾ ਦਰਜ ਕੀਤਾ ਗਿਆ। ਅੱਜ 376, 1135 ਐਪਲੀਕੇਸ਼ਨਾਂ ਜਿਹੜੀਆਂ ਪਰਚੇ ਦਰਜ ਹੋਏ ਆ, 1135 ਹੋਏ ਆ 2022 ਚ। ਫਿਰ 1000 ਕੁਛ ਪਰਚੇ ਹੋਏ ਆ 23 ਚ। ਫਿਰ 24 ਚ ਵੀ 1000 ਕੁਛ ਪਰਚੇ ਹੋਏ ਆ। ਹੁਣ 900 ਕੁਛ ਪਰਚੇ ਹੁਣ ਤੱਕ ਹੋ ਚੁੱਕੇ ਆ। ਵੀ ਇੰਨੇ ਪਰਚਿਆਂ ਦੇ ਵਿੱਚ ਕਿੰਨੇ ਕੁ ਚ ਤੁਸੀਂ 376 ਦੇ ਬੰਦਿਆਂ ਦੇ ਪਿੱਛੇ 100 100, 200 200 ਗੱਡੀ ਲਾ ਕੇ, ਪੁਲਿਸ ਵਾਲੇ ਲਾ ਕੇ ਉਹਨੂੰ ਭਜਾਈ ਫਿਰਦੇ ਹੋ? ਮੇਰਾ ਕਸੂਰ ਕੀ ਆ ਵੀ ਮੈਂ ਪੰਜਾਬ ਦੀ ਗੱਲ ਕੀਤੀ? ਤੁਸੀਂ ਲੋਕ ਜਿਹੜੇ ਪੰਜਾਬ ਦੀ ਗੱਲ ਕਰਦੇ ਹੋ ਵੀ ਪੰਜਾਬ ਦੀ ਗੱਲ ਨਹੀਂ ਕੋਈ ਕਰਦਾ, ਸਾਨੂੰ 94 ਭੇਡਾਂ ਦੱਸਦੇ ਸੀ, ਮੈਂ ਉਹਦੇ ਵਿੱਚੋਂ ਉੱਠ ਕੇ ਇੱਕ ਗੱਲ ਕਰਤੀ ਪੰਜਾਬ ਦੀ, ਪੰਜਾਬ ਦੇ ਦਿੱਲੀ ਵਾਲਿਆਂ ਦੇ ਉਲਟ ਗੱਲ ਕਰਤੀ, ਉਹਦੀ ਮੈਂ ਸਜ਼ਾ ਭੁਗਤ ਰਿਹਾ। ਅੱਜ ਮੇਰੀ ਵਾਈਫ ਤਕਰੀਬਨ ਮਹੀਨਾ ਹੋ ਗਿਆ ਉਹਨਾਂ ਨੇ ਹਾਊਸ ਅਰੈਸਟ ਕੀਤੀ ਆ, ਉਹ ਬਿਮਾਰ ਆ, ਉਹਦੇ ਪੰਜ ਆਪਰੇਸ਼ਨ ਹੋਏ ਆ, ਉਹਨੂੰ ਭੈਣ ਕੋਈ ਬਾਹਰ ਨਹੀਂ ਜਾਣ ਦੇ ਰਿਹਾ। ਮੇਰੀ ਵਾਈਫ ਕਿਤੇ, ਮੇਰਾ ਬੇਟਾ ਕਿਤੇ, ਮੇਰੀ ਬੇਟੀ ਕਿਤੇ, ਮੇਰੀ ਮਾਂ ਕਿਤੇ, ਮੈਂ ਕਿਤੇ। ਤੁਸੀਂ ਕਿੰਨੇ ਕੁ ਮੇਰੇ ਨਾਲ ਖੜੇ ਹੋ ਪੰਜਾਬ ਵਾਲਿਓ?